ਗੁਰਸ਼, ਤੂੰ ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈਂਦਾ ਰਹਿੰਦਾ, ਫਿਰ ਤੂੰ ਇਹਨਾਂ ਨੂੰ ਚੁੱਕ ਕੇ ਕੋਨੇ ਵਿੱਚ ਸੁੱਟ ਦਿੰਦਾ, ਤੇ ਜੇ ਦੁਕਾਨ ਤੇ ਜਾਣਾ ਤੇ ਪੰਜਾਹ ਰੁਪਏ ਦੀ ਕਿੰਜਲ ਜੁਆਇਲ ਲੈਣਾ।
दादी फिर क्या हुआ?
ਹਾਂ, ਤੇਰੇ ਭਾਣੇ ਤਾਂ ਸਭ ਕੁਝ ਫ੍ਰੀ ਮਿਲਦਾ ਹੈ, ਕੀ ਹੋਏ ਦਾ ਲੱਗਿਆ।
दादी मुझे दो इंग जो दे दे।
ਹਾਂ, ਕੋਈ ਨਹੀਂ, ਬਾਜ਼ਾਰ ਜਾਂਦੇ ਆ ਨਾ ਤਾਂ ਲਿਆਨੇ ਆ। ਜਾਂ ਹੁਣ ਉੱਪਰ ਜਾ ਕੇ ਪੜ੍ਹਾਈ ਕਰ ਲੈ।
हाँ ठीक है।
ਹਲ।
ਸ਼ਿਵੂ, ਉੱਪਰ ਜਾ ਕੇ ਨਾ ਬੈਗ ਖੋਲ, ਮੈਂ ਹੁਣੇ ਕੰਮ ਕਰਾਨੀ ਆ। ਮੰਮੀ, ਤੁਹਾਨੂੰ ਕਿਰਨ ਦਾ ਫੋਨ ਆਇਆ ਸੀਗਾ?
ਨਹੀਂ, ਮੈਨੂੰ ਤਾਂ ਨਹੀਂ ਆਇਆ। ਕੀ ਹੋਇਆ? ਕੋਈ ਗੱਲ ਹੋਈ ਏ?
ਮੈਨੂੰ ਤਾਂ ਕਿਰਨ ਦਾ ਫੋਨ ਆਇਆ ਸੀਗਾ। ਆ ਕਿਰਨ ਦਾ ਘਰ ਵਾਲਾ ਨਾ ਬਾਹਲੀਆਂ ਹੋਛੀਆਂ ਹਰਕਤਾਂ ਕਰਦਾ ਪਿਆ।
ਹੁਣ ਇਹਨੇ ਕੀ ਕਰ ਦਿੱਤਾ?
ਉਹ ਜਿਹੜੀ ਕੁੜੀ ਨਾਲ ਘੁੰਮਦਾ ਫਿਰਦਾ ਸੀ ਨਾ, ਉਹੀ ਕੁੜੀ ਦੇ ਨਾਲ ਨਾ ਮੰਮੀ ਕੋਰਟ ਮੈਰਿਜ ਕਰਾ ਕੇ ਬਹਿ ਗਿਆ ਤੇ ਹਫਤਾ ਹਫਤਾ ਕਹਿੰਦੀ ਘਰੇ ਹੀ ਨਹੀਂ ਵੜਦਾ। ਤੇ ਗੁੰਨੂ ਪਾਪਾ ਪਾਪਾ ਕਰਦੀ ਰਹਿੰਦੀ ਹੈ ਤੇ ਸਵਰਨਾ ਕੁੜੀ ਤੇ ਹੱਥ ਵੀ ਚੱਕਣ ਲੱਗ ਗਿਆ।
ਤੂੰ ਕਹਿਣਾ ਸੀ ਕਿਰਨ ਨੂੰ ਵੀ ਜੇ ਹੁਣ ਕੁੜੀ ਤੇ ਹੱਥ ਚੱਕੇ ਨਾ ਤੇ ਸੁੱਟੀ ਜਰਾ ਇਹਦੇ ਕੰਨ ਤੇ, ਇਹਨੂੰ ਵੀ ਪਤਾ ਲੱਗੇ।
ਐ ਤਾਂ ਮੈਨੂੰ ਕਿਰਨ ਦੱਸਦੀ ਸੀਗੀ ਕਿ ਜਦੋਂ ਇਹਨੇ ਕੁੜੀ ਨੂੰ ਤੰਗ ਕੀਤਾ ਨਾ ਤਾਂ ਮੈਂ ਸਿੱਟੀ ਇਹਦੇ ਕੰਨ ਤੇ ਸਾਰਿਆਂ ਦੇ ਸਾਹਮਣੇ, ਹੁਣ ਉਦੋਂ ਤਾਂ ਤਿੱਤਰ ਹੋਇਆ ਫਿਰਦਾ।
ਜਦ ਤਾਈਂ ਸਾਡੀ ਕੁੜੀ ਦਾ ਤਲਾਕ ਨਹੀਂ ਹੋਇਆ, ਇਹਨੇ ਹੋਛੇ ਜਿਹੇ ਨੇ ਕੋਰਟ ਮੈਰਿਜ ਕਰਾਈ ਕਿੱਦਾਂ?
ਅੱਜ ਕੱਲ ਤਾਂ ਮੰਮੀ ਪੈਸੇ ਨਾਲ ਨਾ ਬਥੇਰਾ ਕੁਛ ਹੁੰਦਾ ਪਿਆ ਹੈ। ਬਸ ਇਹ ਚੀਜ਼ ਹੈ, ਜਿੰਨੀ ਦੇਰ ਤੱਕ ਕਿਰਨ ਦਾ ਤਲਾਕ ਨਹੀਂ ਨਾ ਹੁੰਦਾ, ਉਹ ਕੁੜੀ ਨੂੰ ਨਾ ਇਸ ਘਰ 'ਚ ਰੱਖ ਨਹੀਂ ਸਕਦਾ ਇਹ।
ਕਿਰਨ ਨੂੰ ਸਮਝਾ ਦੀ ਵੀ ਉੱਥੋਂ ਨਾ ਹੁਣ ਪੈਰ ਪੂਰ ਨਾ ਪੱਟੀ, ਪਤਾ ਨਹੀਂ ਉਹਨੇ ਕੋਰਟ ਮੈਰਿਜ ਕਰਾਈ ਵੀ ਏ ਕਿ ਉਹਨੂੰ ਖਿਜਾ ਰਹੇ ਨੇ।
ਮੰਮੀ, ਮੈਂ ਤਾਂ ਜਿੰਨੀ ਗੱਲ ਕਰਨੀ ਸੀ ਨਾ ਉਹ ਤਾਂ ਮੈਂ ਕਰ ਲਈ, ਪਰ ਮੈਨੂੰ ਨਾ ਇਹੀ ਲੱਗਦਾ ਕਿ ਤੁਹਾਨੂੰ ਤੇ ਰਮਨ ਵੀਰੇ ਨੂੰ ਇੱਕ ਵਾਰੀ ਉਹਦੇ ਕੋਲ ਜਾਣਾ ਚਾਹੀਦਾ। ਦੇਖ ਕੇ ਤੇ ਆਓ ਉਸ ਘਰ 'ਚ ਕੀ ਚੱਲਦਾ ਪਿਆ ਤੇ ਆਪਣੀ ਕੁੜੀ ਦਾ ਕੀ ਹਾਲ ਹੋਇਆ ਪਿਆ। ਮੰਮੀ, ਕਿਰਨ ਭਾਵੇਂ ਮੇਰੇ ਨਾਲ ਹੱਸ ਖੇਡ ਕੇ ਗੱਲ ਕਰ ਲੈਂਦੀ ਹੈ, ਪਰ ਅੰਦਰੋਂ ਤਾਂ ਨਾ ਉਹ ਟੁੱਟੀ ਪਈ ਹੈ। ਹੁਣ ਜਿਹੜੀ ਜਨਾਨੀ ਦਾ ਘਰ ਵਾਲਾ ਬਾਹਰ ਕਿਸੇ ਹੋਰ ਨਾਲ ਹੀ ਰਹਿੰਦਾ ਪਿਆ, ਉਹ ਜਨਾਨੀ ਦੇ ਮਨ ਤੇ ਕਿੱਦਾਂ ਬੀਤਦੀ ਹੋਊਗੀ?
ਕਈ ਵਾਰ ਤਾਂ ਨਾ ਸੋਚ ਸੋਚ ਕੇ ਨਾ ਮੇਰਾ ਤਰਾਹ ਨਿਕਲ ਜਾਂਦਾ ਹੈ ਵੀ ਉਹ ਦੋ ਜਵਾਕੜੀਆਂ ਉਹ ਵਿਚਾਰੀਆਂ ਪਿਓ ਨੂੰ ਦੇਖਦੀਆਂ ਹੋਣੀਆਂ ਨੇ ਤੇ ਪਿਓ ਦੇਖ ਲੈ ਕਿਹੜੇ ਲੱਛਣ ਕਰਦਾ ਪਿਆ।
ਮੰਮੀ, ਆ ਸਵਰਨੇ ਦੀ ਮਾਂ ਕਿੰਨੀ ਅਜੀਬ ਜਨਾਨੀ ਹੈ ਨਾ, ਬਗਾਨਿਆਂ ਦੀਆਂ ਧੀਆਂ ਦੀ ਜ਼ਿੰਦਗੀ ਕਿੱਦਾਂ ਖਰਾਬ ਕਰਦੀ ਰਹਿੰਦੀ ਹੈ ਤੇ ਜਦੋਂ ਅਗਲੇ ਬੋਲਦੇ ਆ ਉਹਨਾਂ ਦੇ ਸਾਹਮਣੇ ਆਕੜਦੀ ਹੈ।
ਤੇ ਇਹੋ ਜਿਹੀਆਂ ਫਿਰ ਸਾਰੀ ਉਮਰ ਸੁੱਖ ਥੋੜੀ ਪਾਉਂਦੀਆਂ ਨੇ, ਜਦੋਂ ਬਿਮਾਰ ਹੋ ਕੇ ਬੈੱਡ ਤੇ ਪੈਂਦੀਆਂ ਨਾ ਉਦੋਂ ਫਿਰ ਨੋਹਾਂ ਹੀ ਯਾਦ ਆਉਂਦੀਆਂ ਨੇ।
ਮੰਮੀ, ਕਿਰਨ ਜਦੋਂ ਹੁਣ ਫੋਨ ਤੇ ਗੱਲ ਕਰਦੀ ਪਈ ਸੀ ਨਾ, ਉਹਦਾ ਗਲਾ ਨਾ ਬੈਠਾ ਹੋਇਆ ਸੀਗਾ। ਏਦਾਂ ਲੱਗ ਰਿਹਾ ਸੀ ਕਿ ਕਮਰਾ ਬੰਦ ਕਰਕੇ ਵਿਚਾਰੀ ਚੀਕਾਂ ਮਾਰ-ਮਾਰ ਕੇ ਰੋਈ ਹੋਵੇ। ਮੈਂ ਤਾਂ ਇਹੀ ਕਹਿੰਦੀ ਆ, ਇੱਕ ਵਾਰ ਨਾ ਕੁੜੀ ਨੂੰ ਮਿਲ ਹੀ ਆਈਏ।
ਮੰਮੀ, ਹੁਣ ਤੁਸੀਂ ਕਿਉਂ ਢੇਰੀ ਢਾਈ ਜਾਂਦੇ ਹੋ? ਉਹਨੇ ਤਾਂ ਮੇਰੇ ਨਾਲ ਗੱਲ ਕਰ ਲਈ, ਉਹਨੂੰ ਪਤਾ ਸੀਗਾ ਕਿ ਜੇ ਮਾਂ ਨਾਲ ਗੱਲ ਕਰਾਂਗੇ ਨਾ, ਮਾਂ ਮੇਰੀ ਨੇ ਤਾਂ ਬਹੁਤ ਜ਼ਿਆਦਾ ਉਦਾਸ ਹੋ ਜਾਣਾ। ਸਗੋਂ ਤੁਸੀਂ ਤਾਂ ਉਹਨੂੰ ਜਾ ਕੇ ਹੌਸਲਾ ਦੇਣਾ ਆ। ਮੈਂ ਤਾਂ ਫੇਰ ਮੰਮੀ ਉਹਦੀ ਭਰਜਾਈ ਆ, ਤੁਸੀਂ ਤਾਂ ਮਾਂ ਹੋ ਨਾ, ਮਾਂ ਤਾਂ ਮਾਂ ਹੀ ਹੁੰਦੀ ਹੈ। ਕਿਉਂਕਿ ਇੱਕ ਧੀ ਜੋ ਆਪਣਾ ਢਿੱਡ ਆਪਣੀ ਮਾਂ ਨਾਲ ਫਰੋਲ ਸਕਦੀ ਹੈ, ਉਹ ਆਪਣੇ ਭਰਾ ਤੇ ਆਪਣੀ ਭਰਜਾਈ ਨਾਲ ਤਾਂ ਨਹੀਂ ਫਰੋਲ ਸਕਦੀ ਨਾ। ਇਸ ਗੱਲ ਦਾ ਤਾਂ ਤੁਹਾਨੂੰ ਵੀ ਪਤਾ।
ਜਦੋਂ ਮੈਂ ਕਿਰਨ ਨੂੰ ਤੇ ਕਿਰਨ ਦੀਆਂ ਕੁੜੀਆਂ ਨੂੰ ਦੇਖਦੀ ਆ ਨਾ, ਮੇਰਾ ਤਾਂ ਆਪ ਹੌਸਲਾ ਟੁੱਟ ਜਾਂਦਾ। ਮੈਂ ਉਹਨੂੰ ਕੀ ਹੌਸਲਾ ਦੇਵਾਂ?
ਚਲੋ ਛੱਡੋ ਮੰਮੀ ਸਾਰੀਆਂ ਗੱਲਾਂ ਨੂੰ, ਮੈਂ ਤਾਂ ਤੁਹਾਨੂੰ ਇਹੀ ਕਹੂੰਗੀ, ਤੁਸੀਂ ਜਾ ਕੇ ਨਾ ਕਿਰਨ ਤੇ ਕਿਰਨ ਦੇ ਬੱਚਿਆਂ ਨੂੰ ਇੱਧਰ ਲਿਓ। ਕੀ ਫਾਇਦਾ ਇਹੋ ਜਿਹੇ ਹਿੱਸੇ ਦਾ ਜਿਸ ਘਰ ਦੇ ਵਿੱਚ ਆਪਣਾ ਬੱਚਾ ਹੀ ਕੁੜ-ਕੁੜ ਕੇ ਮਰ ਜਾਵੇ।
ਜਦ ਤਾਈਂ ਉਹਦੇ 'ਚ ਹਿੰਮਤ ਹੈਗੀ ਹੈ ਨਾ, ਉਹਨੂੰ ਲੜ ਲੈਣ ਦੇ। ਜਦੋਂ ਉਹਦੀ ਹਿੰਮਤ ਖਤਮ ਹੋ ਜਾਏਗੀ ਨਾ, ਮੈਂ ਆਪੇ ਸਾਂਭ ਲਾਂਗੀ। ਨਾਲੇ ਉਹਨਾਂ ਨੂੰ ਵੀ ਸੁੱਕਾ ਕਿੱਦਾਂ ਜਾਣ ਦਈਏ? ਜਿਹੜੀ ਦੂਜੀ ਲਿਆਣਗੇ ਨਾ, ਉਹਦੀ ਵੀ ਫਿਰ ਜ਼ਿੰਦਗੀ ਖਰਾਬ ਕਰਨਗੇ।
ਐ ਤਾਂ ਮੰਮੀ ਜਦੋਂ ਕਿਰਨ ਆਈ ਵੀ ਸੀ ਆਪਣੇ ਕੋਲ, ਉਹਨੇ ਸਾਰੀ ਗੱਲ ਤਾਂ ਆਪਾਂ ਨਾਲ ਕਰ ਦਿੱਤੀ ਸੀ। ਜਿਹੜੀ ਦੂਜੀ ਉਹਦੀ ਘਰ ਵਾਲੀ ਆ, ਉਹਨੇ ਐਫ ਡੀ, ਦੁਕਾਨ, ਹੋਰ ਬੈਂਕ ਦਾ ਪੈਸਾ ਬਥੇਰਾ ਕੁਛ ਹੜੱਪਿਆ ਹੋਇਆ, ਬਹੁਤ ਤੇਜ਼ ਆ ਕੁੜੀ ਉਹ।
ਇਹੋ ਜਿਹਿਆਂ ਨੂੰ ਨਾ ਇਹੋ ਜਿਹੀਆਂ ਹੀ ਸੂਤ ਕਰਦੀਆਂ ਨੇ, ਤੇ ਜਦੋਂ ਘਰ-ਬਾਰ ਖਾਲੀ ਕਰਕੇ ਸੱਟ ਕੇ ਜਾਂਦੀਆਂ ਨਾ, ਫਿਰ ਮਾਰਦੇ ਆ ਕੰਧਾਂ 'ਚ ਟੱਕਰਾਂ। ਮੈਂ ਕਰਦੀ ਹਾਂ ਕਿਰਨ ਨਾਲ ਗੱਲ। ਜੇ ਤੈਨੂੰ ਫੋਨ ਆਵੇ ਨਾ ਤੇ ਤੂੰ ਕਹਿ ਦੀ ਵੀ ਡਟੀ ਰਹਿ ਏਦਾਂ ਹੀ, ਨਾ ਘਰ ਵਾਲੇ ਨੂੰ ਛੱਡੀ, ਨਾ ਸੱਸ ਨੂੰ ਤੇ ਨਾ ਦਰਾਣੀ ਨੂੰ, ਲੈ ਲਈ ਗੋਡਿਆਂ ਥੱਲੇ, ਦੇਖੀ ਜੂਗੀ ਜੋ ਹੋਏਗਾ।
ਗੱਲ ਤਾਂ ਮੰਮੀ ਤੁਸੀਂ ਸਹੀ ਕਹਿ ਰਹੇ ਹੋ ਵੀ ਜਦੋਂ ਕੁੜੀਆਂ ਨੂੰ ਸਹੁਰੇ ਇਹੋ ਜਿਹੇ ਟੱਕਰਨ ਨਾ, ਇਹ ਨਹੀਂ ਵੀ ਹਿੰਮਤ ਹਾਰ ਕੇ ਤੁਸੀਂ ਪੇਕੇ ਨੂੰ ਆ ਜਾਓ, ਸਗੋਂ ਉਹਦੇ ਡਟ ਕੇ ਸਾਰਾ ਦਾ ਮੁਕਾਬਲਾ ਕਰਨਾ ਚਾਹੀਦਾ। ਇਹ ਨਹੀਂ ਵੀ ਉਹਨਾਂ ਨੂੰ ਪੇਕੇ ਬਿਠਾ ਲਓ।
ਪੇਕੇ ਕਿਹੜੀ ਸਾਰੀ ਉਮਰ ਬਿਠਾਈਆਂ ਜਾਂਦੀਆਂ ਨੇ? ਜੇ ਆ ਵੀ ਜਾਂਦੀ ਹੈ ਨਾ ਕਿਰਨ, ਇੱਕ ਨਾ ਇੱਕ ਦਿਨ ਤਾਂ ਫੇਰ ਉਹਦਾ ਵਿਆਹ ਆਪਾਂ ਨੂੰ ਕਰਨਾ ਹੀ ਪੈਣਾ ਹੈ।
ਉਹੀ ਤਾਂ ਮੰਮੀ ਮੈਂ ਕਹਿ ਰਹੀ ਹਾਂ ਵੀ ਜੇ ਕਿਰਨ ਆਵਗੀ, ਉਹਦਾ ਦੂਜਾ ਵਿਆਹ ਕਰਾਂਗੇ, ਜੇ ਉਹ ਇਹ ਤੋਂ ਮਾੜੇ ਮਿਲ ਗਏ ਫੇਰ ਕੀ ਕਰਾਂਗੇ? ਸੋ ਇਹਦੇ ਨਾਲ ਚੰਗਾ ਉਹ ਇਹਨਾਂ ਨਾਲ ਹੀ ਡਟ ਕੇ ਮੁਕਾਬਲਾ ਕਰ ਲੇ, ਇੱਕ ਨਾ ਇੱਕ ਦਿਨ ਤਾਂ ਸੂਤ ਹੋਣਗੇ ਹੀ।
ਚੱਲ ਤੂੰ ਫਿਕਰ ਨਾ ਕਰ, ਮੁੰਡਾ ਉੱਪਰ ਬੈਠਾ ਹੈ ਤੇ ਉਹਨੂੰ ਨਾ ਸਕੂਲ ਦਾ ਕੰਮ ਕਰਾ ਦੇ, ਤੇ ਮੈਂ ਕਿਰਨ ਨਾਲ ਕਰਦੀ ਹਾਂ ਗੱਲ।
ਚਲੋ ਠੀਕ ਹੈ ਮੰਮੀ, ਹੁਣ ਤੁਸੀਂ ਕੋਈ ਟੈਨਸ਼ਨ ਨਾ ਲਈਓ। ਜੇ ਤੁਹਾਨੂੰ ਪਤਾ ਨਾ ਤੁਹਾਡੀ ਧੀ ਹਿੰਮਤੀ ਹੈ ਤੇ ਉਹ ਸਾਰਾ ਕੰਮ ਹਿੰਮਤ ਨਾਲ ਹੀ ਕਰੂਗੀ।
ਲਵਪ੍ਰੀਤ, ਆ ਪਾਣੀ ਲਿਆਈ, ਬਾਹਰ ਤਾਂ ਬਹੁਤ ਗਰਮੀ ਆ ਯਾਰ ਅੱਜ।
ਗੁੱਸਾ ਨਾ ਕਰੀਂ, ਆ ਦੂਜਿਆਂ ਦੇ ਮੁੱਦਿਆਂ 'ਚ ਨਾ ਘੱਟ ਪਿਆ ਕਰ, ਫੇਰ ਤੈਨੂੰ ਨਾ ਗਰਮੀ ਘੱਟ ਲੱਗੂਗੀ।
ਮਾਤਾ, ਤੁਹਾਨੂੰ ਮੈਂ ਬੁਲਾਇਆ, ਤੁਸੀਂ ਆਪਣਾ ਫੋਨ ਦੇਖਦੇ ਪਏ ਹੋ ਤੇ ਦੇਖੀ ਜਾਓ।
ਗੱਲ ਸੁਣ, ਇੱਥੇ ਬਹਿ ਮਾੜਾ ਜਿਹਾ। ਮੇਰੇ ਨਾ ਇੱਕ ਦਿਮਾਗ 'ਚ ਗੱਲ ਜਿਹੀ ਰੜਕੀ ਜਾਂਦੀ ਆ।
ਪਿਛਲੇ ਚਾਰ ਪੰਜ ਮਹੀਨਿਆਂ ਤੋਂ ਨਾ ਤੁਹਾਡੇ ਦਿਮਾਗ 'ਚ ਬਹੁਤ ਕੁਝ ਰੜਕਣ ਦਿਆ, ਜੋ ਤੇ ਸਾਡੇ ਦਿਮਾਗ 'ਚ ਗੱਲਾਂ ਆਉਂਦੀਆਂ ਵੀ ਨਹੀਂ। ਹੁਣ ਦੱਸੋ ਕਿਹੜੀ ਗੱਲ ਰੜਕਦੀ ਪਈ ਆ?
ਸੱਚੋ ਸੱਚ ਦੱਸੀ, ਸਵਰਨੇ ਨੇ ਕੋਰਟ ਮੈਰਿਜ ਕਰਾਣੀ ਸੀ, ਤੈਨੂੰ ਪਤਾ ਸੀ ਕਿ ਨਹੀਂ ਪਤਾ ਸੀ? ਮਾਤਾ, ਵਿੱਚ ਨਾ ਬੋਲਿਓ ਤੁਸੀਂ ਹੁਣ।
ਮੈਂ ਮੈਨੂੰ ਕਿੱਥੋਂ ਪਤਾ? ਉਹ ਤੇ ਸਾਨੂੰ ਫੋਨ ਆਇਆ ਸੀ ਇੱਕੋ ਦਮ ਕਿ ਮੈਂ ਕੋਰਟ ਮੈਰਿਜ ਕਰਾ ਲਈ। ਅਸੀਂ ਕਿਹਾ ਠੀਕ ਆ।
ਨਾ ਨਾ ਨਾ, ਤੂੰ ਝੂਠ ਬੋਲਦੀ ਪਈ ਐ। ਜੇ ਉਹ ਕੁੜੀ ਘਰੇ ਲੈ ਕੇ ਆ ਸਕਦਾ, ਤੈਨੂੰ ਦੱਸ ਸਕਦਾ, ਤੇ ਤੈਨੂੰ ਕੋਰਟ ਮੈਰਿਜ ਦਾ ਨਹੀਂ ਪਤਾ ਹੋ ਸਕਦਾ? ਉਧਰ ਕੀ ਵੇਖਦੀ ਐ? ਉਧਰ ਤਾਂ ਮੰਮੀ ਨੂੰ ਕਿਹਾ ਵਾ ਕਿ ਵਿੱਚ ਨਹੀਂ ਬੋਲਣਾ। ਮੇਰੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਦੱਸ, ਕੀ ਹੋਇਆ ਕੀ ਨਹੀਂ ਹੋਇਆ।
ਨਾ ਜੇ ਤੁਹਾਨੂੰ ਅਸੀਂ ਦੱਸ ਵੀ ਦਿੰਦੇ ਤੇ ਫਿਰ ਫਾਇਦਾ ਕੀ ਹੋਣਾ ਸੀ? ਪਾਉਣੀ ਤਾਂ ਤੁਸੀਂ ਰੰਗ 'ਚ ਭੰਗ ਹੀ ਸੀ। ਜੇ ਹੁਣ ਅਗਲੇ ਨੇ ਕੋਰਟ ਮੈਰਿਜ ਕਰਾ ਹੀ ਲਈ ਆ ਤੇ ਉਹ ਕੋਰਟ ਮੈਰਿਜ ਕਰਾ ਕੇ ਆ ਗਿਆ ਤੇ ਅਸੀਂ ਕੀਤਾ ਕੀ? ਥੋੜਾ ਥੋੜਾ ਮੂੰਹ ਹੀ ਮਿੱਠਾ ਕੀਤਾ ਵਾ। ਉਸ ਤੋਂ ਬਾਅਦ ਉਹ ਘਰ ਨਹੀਂ ਆਇਆ। ਹੁਣ ਕਿੱਥੇ ਰਹਿੰਦਾ ਪਿਆ, ਕਿੱਥੇ ਨਹੀਂ ਰਹਿੰਦਾ ਪਿਆ, ਸਾਨੂੰ ਨਹੀਂ ਪਤਾ।
ਖਾ ਮੇਰੇ ਸਿਰ ਦੀ ਸਹੁੰ, ਜੇ ਤੈਨੂੰ ਨਹੀਂ ਪਤਾ, ਮੈਨੂੰ ਇੰਨਾ ਪਤਾ, ਤੂੰ ਝੂਠੀ ਸਹੁੰ ਨਹੀਂ ਖਾ ਸਕਦੀ ਮੇਰੀ।
ਤੂੰ ਡਰਦੀ ਕਿਉਂ ਆ? ਮੈਂ ਤੇਰੇ ਨਾਲ ਆਣਾ। ਸਾਨੂੰ ਦੋਨਾਂ ਨੂੰ ਨਾ ਕੋਰਟ ਮੈਰਿਜ ਬਾਰੇ ਪਤਾ ਸੀ ਤੇ ਇਹ ਸਾਈਨ ਵੀ ਕਰਕੇ ਆਈ ਹੈ। ਜਾ ਤੂੰ ਕਰ ਲੈ ਜੋ ਕਰਨਾ।
ਪਿੱਛੇ ਖਿਸਕਣ ਆ, ਇਹਦਾ ਮਤਲਬ ਤੇਰੇ ਤੋਂ ਗਲਤੀ ਹੋ ਗਈ। ਜੇ ਲਵਪ੍ਰੀਤ ਮੈਨੂੰ ਪਹਿਲਾਂ ਦੱਸ ਦਿੰਦੀ ਨਾ, ਤੇ ਇਹ ਕੁਛ ਮੈਂ ਹੋਣ ਹੀ ਨਹੀਂ ਦੇਣਾ ਸੀ।
ਆਹ ਕਲੇਸ਼ ਨਾ ਪਿਛਲੇ ਪੰਜ ਛੇ ਮਹੀਨਿਆਂ ਤੋਂ ਚੱਲਣ ਦਿਆ ਤੇ ਇਹਨਾਂ ਪੰਜ ਛੇ ਮਹੀਨਿਆਂ 'ਚ ਉਹਨੂੰ ਜਦੋਂ ਘਰੋਂ ਕੱਢਿਆ ਗਿਆ, ਤੁਸੀਂ ਉਦੋਂ ਵੀ ਵਿੱਚ ਸੀ। ਜਦੋਂ ਤਲਾਕ ਦੇ ਪੇਪਰਾਂ ਤੇ ਸਾਈਨ ਹੋਇਆ, ਤੁਸੀਂ ਉਦੋਂ ਵੀ ਵਿੱਚ ਸੀ ਤੇ ਜਦੋਂ ਉਹਦਾ ਪੇਕਾ ਪਰਿਵਾਰ ਆਇਆ, ਤੁਸੀਂ ਉਦੋਂ ਵੀ ਵਿੱਚ ਸੀ। ਜੇ ਉਦੋਂ ਨਹੀਂ ਕੁਝ ਹੋਇਆ ਤੁਹਾਡੇ ਕੋਲੋਂ ਤੇ ਜੇ ਹੁਣ ਕੋਰਟ ਮੈਰਿਜ ਦਾ ਤੁਹਾਨੂੰ ਪਤਾ ਲੱਗ ਜਾਂਦਾ ਤੇ ਤੁਸੀਂ ਕਿਹੜਾ ਤੀਰ ਮਾਰ ਲੈਣਾ ਸੀ?
ਲਵਪ੍ਰੀਤ, ਇਹ ਨਾ ਪਿਛਲੇ ਪੰਜ ਮਹੀਨਿਆਂ ਤੋਂ ਨਾ ਗੱਲਾਂ ਦਾ ਕੜਾਹ ਬਣਾਉਂਦਾ ਆ ਰਿਹਾ ਤੇ ਡਰਾਉਂਦਾ ਆ ਰਿਹਾ ਸਾਨੂੰ। ਹੁਣ ਨਹੀਂ ਅਸੀਂ ਇਹਦੇ ਕੋਲ ਡਰਦੇ।
ਮਾਤਾ, ਸਹੁੰ ਲੱਗਿਆ ਆਪਣੇ ਮੁੰਡੇ ਦੀ, ਜੇ ਕੋਈ ਬਾਹਰਲਾ ਹੁੰਦਾ ਨਾ, ਹੁਣ ਤੱਕ ਮੈਂ ਧੌਣ ਮਰੋੜ ਦੇਣੀ ਸੀ। ਇਹ ਤਾਂ ਤੁਸੀਂ ਦੋਨੇ ਨਾ ਮੇਰੇ ਆਪ ਦੇ ਹੋ, ਤਾਂ ਹੀ ਤਾਂ ਮੈਂ ਟਾਈਮ ਦੇਈ ਜਾਂਦਾ ਤੁਹਾਨੂੰ। ਲਵਪ੍ਰੀਤ, ਕੁੱਤੇ ਦੀ ਪੂੰਛ ਵਾਲੀ ਕਹਾਵਤ ਤਾਂ ਸੁਣੀ ਹੋਣੀ ਨਾ ਤੁਸੀਂ, ਉਹ ਤੂੰ ਹੁਣ ਸੱਚੀ ਕਰੀ ਜਾਂਦੀ ਆ।
ਤੂੰ ਨਾ ਸਾਨੂੰ ਨਾ ਸਿਖਾ ਵੀ ਕਿਹੜੀਆਂ ਕਹਾਵਤਾਂ ਸੱਚੀਆਂ ਤੇ ਕਿਹੜੀਆਂ ਝੂਠੀਆਂ। ਮੈਂ ਆਪਣੇ ਪੁੱਤ ਦੀ ਖੁਸ਼ੀ ਲਈ ਨਾ ਕੁਝ ਵੀ ਕਰ ਸਕਦੀ ਆ।
ਲਾਹਨਤ ਤਾਂ ਮਾਤਾ ਜੀ ਇਹੋ ਜਿਹੀਆਂ ਖੁਸ਼ੀਆਂ ਦੇ ਉੱਤੇ, ਜਿਹਦੇ ਨਾਲ ਇੱਕ ਦਾ ਘਰ ਵੱਸਦਾ ਪਿਆ ਤੇ ਦੂਜੇ ਦਾ ਉੱਜੜਦਾ ਪਿਆ।
ਪਰ ਕਿਉਂ? ਮੈਨੂੰ ਐਂ ਲੱਗਦਾ ਵੱਸਦਾ ਤਾਂ ਇੱਕ ਦਾ ਵੀ ਨਹੀਂ ਪਿਆ, ਉੱਜੜਦੇ ਦੋਨੇ ਪਏ ਆ।
ਤੂੰ ਐਡੀਆਂ ਐਡੀਆਂ ਨਾ ਫੜਾ ਨਾ ਮਾਰ, ਵਸਦੇ ਤਾਂ ਦੋਨਾਂ ਦੇ ਪਏ ਆ। ਜੇ ਤੂੰ ਮਾਂ ਵੱਲ ਦਾ ਹੋ ਕੇ ਚੱਲੇ, ਤੂੰ ਤਾਂ ਉਹਦੇ ਵੱਲ ਦਾ ਹੋ ਕੇ ਚੱਲਦਾ ਪਿਆ ਜਿਹਦਾ ਇਸ ਘਰ 'ਚ ਕੋਈ ਵਜੂਦ ਹੀ ਨਹੀਂ ਹੈ।
ਜੀ ਮੰਮੀ ਨਾ ਸਹੀ ਕਹਿੰਦੇ ਪਏ ਆ, ਤੁਸੀਂ ਜਿੰਦੀ ਸਾਈਡ ਲੈ ਰਹੇ ਹੋ ਨਾ, ਮੈਨੂੰ ਤੇ ਐਂ ਲੱਗਦਾ ਕਿ ਉਹ ਨਾ ਤੁਹਾਨੂੰ ਆਪਣੇ ਮਤਲਬ ਲਈ ਵਰਤਦੀ ਪਈ ਆ। ਜਦੋਂ ਉਹਨੂੰ ਆਪਣਾ ਹਿੱਸਾ ਮਿਲ ਗਿਆ ਨਾ, ਉਹਨੇ ਸਾਈਡ ਤੇ ਹੋ ਜਾਣਾ।
ਗੱਲ ਸੁਣ ਮੇਰੀ, ਮਾਤਾ ਨੇ ਵਜੂਦ ਦੀ ਗੱਲ ਕਹੀ ਨਾ, ਤੇ ਵਜੂਦ ਤਾਂ ਤੇਰਾ ਵੀ ਹੈ ਨਹੀਂ ਇਸ ਘਰ ਦੇ ਵਿੱਚ। ਸਵਰਨ ਨੇ ਭਰਾਵਾਂ ਵਾਲਾ ਰਿਸ਼ਤਾ ਹੀ ਖਤਮ ਕਰਤਾ ਕੋਰਟ ਮੈਰਿਜ ਕਰਾ ਕੇ, ਤੇ ਤੂੰ ਸਾਈਨ ਕਰਕੇ। ਮਾਤਾ, ਅੱਜ ਤੋਂ ਬਾਅਦ ਤੇਰਾ ਇੱਕੋ ਮੁੰਡਾ, ਉਹ ਵੀ ਸਵਰਨਾ, ਤੇ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੈ।
ਹੈਲੋ ਭਾਜੀ, ਪਲਾਟ 'ਚ ਮੈਂ ਆ ਗਿਆ ਵਾਂ ਤੇ ਆ ਕੇ ਗੇੜਾ ਮਾਰ ਜਾਓ। ਉਹ ਪਤਾ ਕੀ ਹੈ ਭਾਜੀ, ਐਤਵਾਰ ਆ, ਤੁਸੀਂ ਮੈਨੂੰ ਕਿਹਾ ਸੀ ਦਸ ਮਿੰਟ ਤੱਕ ਆਉਣਾ, ਮੈਂ ਆ ਗਿਆ। ਹੁਣ ਪੰਦਰਾਂ ਮਿੰਟ ਤਾਂ ਮੈਂ ਵੀ ਕਲੋਨੀ 'ਚ ਘੁੰਮਦੇ ਹੋ ਗਏ ਮੈਨੂੰ। ਚਲੋ ਠੀਕ ਆ, ਆ ਜਾਓ ਭਾਜੀ, ਮੈਂ ਇੱਥੇ ਹੀ ਖੜ੍ਹਾ। ਠੀਕ ਆ। ਉਹ ਹਾਂਜੀ ਸੇਠ ਸਾਹਿਬ, ਤੁਸੀਂ ਕਿੱਧਰ?
ਉਹੀ ਤਾਂ ਮੈਂ ਤੈਨੂੰ ਪੁੱਛ ਰਿਹਾ, ਅੱਜ ਐਤਵਾਰ ਆ, ਤੂੰ ਇੱਧਰ ਕਿੱਧਰ? ਸੁੱਤਾ ਉੱਠ ਕੇ ਹੀ ਆ ਗਿਆ।
ਉਹ ਭਾਜੀ ਆਪਣਾ ਪ੍ਰਿੰਸ ਨਹੀਂ ਹੈਗਾ, ਉਹ ਜਿਹੜਾ ਕਹਿੰਦਾ ਸੀ ਮੈਨੂੰ ਸੌ ਗਜ਼ ਦਾ ਪਲਾਟ ਦਿਖਾ ਦਿਓ, ਉਹਨੂੰ ਪਲਾਟ ਦਿਖਾਉਣ ਆਇਆ ਵਾਂ। ਹਫ਼ਤਾ ਹੋ ਗਿਆ, ਕਦੇ ਕਹਿੰਦਾ ਲੈਣਾ ਪਲਾਟ, ਕਦੇ ਕਹਿੰਦਾ ਨਹੀਂ ਲੈਣਾ। ਉਹਦਾ ਵੀ ਮੂਡ ਦਾ ਪਤਾ ਹੀ ਨਹੀਂ ਕੱਚਾ ਪੱਕਾ। ਹੁਣ ਮੈਨੂੰ ਫੋਨ ਆਇਆ, ਕਹਿੰਦਾ ਯਾਰ ਮੈਂ ਪਾਰਟੀ ਲੈ ਕੇ ਆ ਰਿਹਾ ਤੇ ਮੈਨੂੰ ਪਲਾਟ ਦਿਖਾ ਦਿਓ, ਤਾਂ ਮੈਂ ਇੱਧਰ ਆ ਗਿਆ।
ਉਹ ਪਤੰਦਰਾ, ਮੈਨੂੰ ਦੱਸ ਦਿੰਦਾ, ਆਫਿਸ ਬੰਦੇ ਲੱਗੇ ਆ, ਉਹ ਦੇਖਣ ਆਉਣਾ ਸੀ ਤੇ ਮੈਂ ਪਲਾਟ ਦਿਖਾ ਦਿੰਦਾ।
ਉਹ ਚਲੋ ਸੇਠ ਸਾਹਿਬ, ਤੁਹਾਡਾ ਮੇਰਾ ਕੁਛ ਵੰਡਿਆ, ਤੁਸੀਂ ਦਿਖਾਤਾ ਪਲਾਟ, ਮੈਂ ਦਿਖਾਤਾ, ਇੱਕੋ ਹੀ ਗੱਲ ਹੈ। ਕੋਈ ਗੱਲ ਨਹੀਂ, ਮੈਂ ਦਿਖਾ ਲੈਣਾ। ਤੁਸੀਂ ਆਫਿਸ ਗੇੜਾ ਮਾਰ ਕੇ ਤੇ ਘਰੇ ਚੱਲ ਜਾਓ। ਅੰਸ਼ੂ ਜਿੱਦ ਕਰਦੀ ਸੀ, ਕਹਿੰਦੀ ਐਤਵਾਰ ਆ, ਡੈਡੀ ਨੂੰ ਕਹੂੰਗੀ ਕਿਤੇ ਘੁਮਾ ਲਿਆਉਣ, ਤੇ ਬੱਚੇ ਬੁੱਚੇ ਸਾਰੇ ਘੁਮਾ ਲਿਆਓ।
ਉਹ ਮੇਰੇ ਨਾਲ ਅੰਸ਼ੂ ਜਾ ਕੇ ਖੁਸ਼ ਨੀ ਗੀ, ਚਾਚੇ ਨਾਲ ਹੀ ਜਾ ਕੇ ਖੁਸ਼ ਆ। ਤੇ ਤੂੰ ਗੱਡੀ ਚੱਕ ਤੇ ਘਰੇ ਜਾ, ਬੱਚਿਆਂ ਨੂੰ ਲੈ ਜਾ, ਤੇ ਮੈਂ ਨਾ ਪਲਾਟ ਦਿਖਾ ਕੇ ਸਕੂਟਰੀ ਤੇ ਆ ਜਾਊਂਗਾ।
ਮੈਂ ਕਿੱਦਾਂ ਵੀਰੇ ਜਾਊਂਗਾ ਹੈ ਨਾ, ਤੁਸੀਂ ਚੱਲ ਜਾਓ। ਉਹ ਨਾਲੇ ਭਾਬੀ ਨੂੰ ਨਾਲ ਜਾਣਾ, ਤੇ ਭਾਬੀ ਰਸਤੇ ਰੌਲਾ ਪਾਉਂਦੇ ਆ, ਗੱਡੀ ਇੱਦਾਂ ਚਲਾ, ਗੱਡੀ ਉੱਦਾਂ ਚਲਾ, ਯੇ ਵੋ, ਤੇ ਬੱਚੇ ਨਾਲੇ ਤੁਹਾਡੇ ਨਾਲ ਜਾ ਕੇ ਖੁਸ਼ ਆ, ਮੈਂ ਕਿੱਥੇ। ਕੋਈ ਨਾ, ਤੁਸੀਂ ਜਾਇਓ, ਸਮਝਿਆ ਕਰੋ। ਉਹ ਵੀਰੇ ਤੁਸੀਂ ਸਮਝਦੇ ਨਹੀਂ, ਆਹ ਚਾਲੀ ਨੰਬਰ ਵਾਲੀ ਪਾਰਟੀ ਨੇ ਤੇ ਛਪੰਜਾ ਨੰਬਰ ਵਾਲੀ ਪਾਰਟੀ ਨੇ, ਉਹ ਦੋਨਾਂ ਨੇ ਆਉਣਾ ਵਾ। ਹੁਣ ਇਹਨੂੰ ਪਲਾਟ ਦਿਖਾ ਕੇ ਫਿਰ ਮੈਂ ਉਹਨੂੰ ਵੀ ਪਲਾਟ ਦਿਖਾ ਦੂੰਗਾ ਤੇ ਆਫਿਸ ਦਾ ਕੰਮ ਵੀ ਮੈਂ ਦੇਖ ਲੂੰਗਾ। ਤੁਸੀਂ ਜਾਓ ਯਾਰ ਘਰੇ।
ਉਹ ਮੈਨੂੰ ਸਾਰਾ ਪਤਾ ਕਿਹੜਾ ਵਹਿਮ ਪਾਲੀ ਫਿਰਦਾ ਤੂੰ। ਤੈਨੂੰ ਐ ਆ ਜੇ ਮੈਂ ਬੱਚਿਆਂ ਨੂੰ ਲੈ ਕੇ ਜਾਊਂਗਾ, ਉਹਨਾਂ ਨੂੰ ਖਵਾਉਣਾ ਪਿਆਣਾ ਪੈਣਾ ਤੇ ਮੇਰੀ ਜੇਬ 'ਚ ਪੈਸੇ ਹੈ ਨਹੀਂਗੇ ਤੇ ਮੇਰੇ ਤੋਂ ਮੰਗਣੇ ਪੈਣੇ ਆ। ਉਹ ਗੱਲ ਹੈਗੀ ਐ, ਤੂੰ ਇੱਕੋ ਗੱਲ ਨੂੰ ਦਿਲ ਤੇ ਲਾਈ ਬੈਠਾ ਤੇ ਉਹ ਗੱਲ ਕਰਕੇ ਮੇਰੇ ਤੋਂ ਗੁੱਸੇ ਹੋਇਆ ਬੈਠਾ। ਘਰ 'ਚ ਦੋ ਭਾਂਡੇ ਹੁੰਦੇ ਆ ਤੇ ਖੜਕਦੇ ਹੀ ਨੇ। ਆਪਣੇ ਦੋਨਾਂ ਭਰਾਵਾਂ 'ਚ ਮਾੜੀ ਜੀ ਗੱਲ ਨੂੰ ਤੂੰ ਐਵੇਂ ਐ ਨਾ ਖਿੱਚੀ ਜਾਂਦਾ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਪਿਆ, ਤੁਸੀਂ ਭਟੂਰੇ ਛੋਲੇ ਤਾਂ ਨਹੀਂ ਖਾ ਲਏ ਕਿਤੇ? ਗੈਸ ਦਿਮਾਗ 'ਚ ਚੜ ਗਈ। ਪਲਾਟ ਦਿਖਾਣ ਆਇਆ ਤੇ ਮੈਨੂੰ ਪਲਾਟ ਦਿਖਾਣ ਦਿਓ। ਕਿਹੜਾ ਗੁੱਸਾ, ਕਿਹੜਾ ਗਿਲਾ? ਮੇਰੇ ਤਾਂ ਦਿਮਾਗ 'ਚ ਕੋਈ ਗੱਲ ਹੀ ਨਹੀਂ ਹੈਗੀ ਕਿ ਮੈਂ ਤੁਹਾਡੇ ਨਾਲ ਗੁੱਸੇ ਆ। ਹੋ ਹੋ ਆ ਗਿਆ ਜੋ ਹੋਣਾ ਸੀਗਾ।
ਰਾਧਿਕਾ ਨੇ ਤੈਨੂੰ ਕੋਈ ਗੱਲ ਦੱਸੀ ਨਹੀਂ?
ਉਹਨੇ ਮੇਰੇ ਨਾਲ ਕੀ ਗੱਲ ਕਰਨੀ ਆ? ਮੈਨੂੰ ਤਾਂ ਮਿਲੇ ਹੀ ਉਹਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ ਨੇ। ਘਰੇ ਜਾਣਾ ਵਾਂ, ਖਾ ਪੀ ਕੇ ਸੋ ਜਾਣਾ, ਸਵੇਰੇ ਉੱਠ ਕੇ ਫੇਰ ਇੱਧਰ ਆ ਜਾਣਾ। ਅਸੀਂ ਤਾਂ ਦੋਨੋਂ ਮੀਆਂ ਬੀਬੀ ਬੈਠੇ ਹੀ ਨਹੀਂ ਦਸ ਮਿੰਟ ਵੀ।
ਕੰਮ ਦੇ ਵਿੱਚ ਨਾ ਜ਼ਿਆਦਾ ਨਹੀਂ ਵੜੀਦਾ ਹੁੰਦਾ, ਠੀਕ ਆ ਨਾ? ਹੁਣ ਫੈਮਿਲੀ ਦਾ ਵੀ ਤਾਂ ਜੀ ਕਰਦਾ ਨਾ ਵੀ ਮੈਂ ਕਿਤੇ ਜਾਵਾਂ, ਘੁੰਮ ਆਵਾਂ, ਫੈਮਿਲੀ ਕੋਲੇ ਵੀ ਟਾਈਮ ਸਪੈਂਡ ਕਰਨਾ ਚਾਹੀਦਾ। ਯਾਰ ਧੁੱਪ ਬੜੀ ਤੇਜ਼ ਆ, ਗੱਡੀ 'ਚ ਬੈਠ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ।
ਵੀਰੇ, ਹੁਣ ਕੋਈ ਐਸੀ ਗੱਲ ਨਾ ਕਰਿਓ ਜਿਹਦੇ ਨਾਲ ਤੁਹਾਡਾ ਵੀ ਮੂਡ ਅਪਸੈਟ ਹੋਵੇ ਤੇ ਮੇਰਾ ਵੀ। ਮੇਰਾ ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ, ਕੋਈ ਮੇਰੇ ਦਿਮਾਗ 'ਚ ਗੱਲ ਨਹੀਂ, ਕੋਈ ਮੇਰੇ ਮਨ 'ਚ ਗੱਲ ਨਹੀਂ। ਜੋ ਵੀ ਹੈ ਵਧੀਆ ਹੈ।
ਕੋਈ ਗੱਲ ਨਹੀਂ ਨਾ ਹੈਗੀ ਤੇਰੇ ਦਿਲ 'ਚ?
ਨਹੀਂ ਹੈਗੀ।
ਚੱਲ ਫਿਰ ਆਹ ਲੈ ਫੜ ਦਸ ਹਜ਼ਾਰ ਰੁਪਈਆ, ਚੁੱਪ ਕਰਕੇ ਜੇਬ 'ਚ ਪਾ ਲਾ ਤੇ ਇਹ ਜੋ ਮਰਜ਼ੀ ਤੂੰ ਲੈਣਾ, ਮੈਨੂੰ ਨਹੀਂ ਦੱਸਣਾ ਵੀ ਹਾਂਜੀ ਮੈਂ ਕੀ ਲਿਆ, ਮੈਂ ਕੋਈ ਹਿਸਾਬ ਨਹੀਂ ਲੈਣਾ, ਤੇ ਹਮੇਸ਼ਾ ਤੇਰੀ ਜੇਬ 'ਚ ਪੈਸੇ ਹੋਣੇ ਚਾਹੀਦੇ ਆ। ਕੀ ਗੱਲ, ਪੈਸੇ ਫੜੇ ਤੇ ਰੱਖ ਤੇ?
ਉਹ ਜਦੋਂ ਮੈਨੂੰ ਪੈਸੇ ਚਾਹੀਦੇ ਨਹੀਂ ਤੇ ਮੈਂ ਰੱਖ ਕੇ ਕੀ ਕਰਨੇ ਆ? ਨਾਲੇ ਜਦੋਂ ਜੇਬ 'ਚ ਪੈਸੇ ਰੱਖਦਾ ਨਾ ਤੇ ਮੇਰੇ ਕੋਲ ਖਰਚਾ ਵੱਧ ਹੋ ਜਾਂਦਾ, ਫਿਰ ਗੱਡੀ ਦੇ ਵਿੱਚ ਤੇਲ ਪਵਾ ਕੇ ਚੱਲ ਗੱਡੀ ਇੱਧਰ, ਚੱਲ ਗੱਡੀ ਉੱਧਰ, ਉਹੀ ਫਿਰ ਤੁਸੀਂ ਮੈਨੂੰ ਐਸ਼ ਪ੍ਰਸਤੀ ਜੀ ਦੇਈ ਜਾਂਦੇ ਹੋ। ਮੈਨੂੰ ਨਹੀਂ ਚਾਹੀਦੀ। ਠੀਕ ਹੈ, ਜਿੱਦਾਂ ਵੀ ਆਪਾਂ ਸੋਹਣੇ ਚੱਲੀ ਜਾਂਦੇ ਹਾਂ।
ਚੁੱਪ ਕਰਕੇ ਨਾ ਜੇਬ 'ਚ ਪੈਸੇ ਪਾ, ਮੈਂ ਅਗਲੀ ਗੱਲ ਫੇਰ ਹੀ ਕਰਨੀ ਆ, ਕਿਉਂਕਿ ਹੁਣ ਜ਼ਿੰਮੇਵਾਰੀਆਂ ਤੂੰ ਹੀ ਸਾਂਭਣੀਆਂ।
ਉਹ ਵੀਰ ਜੀ, ਰਮਨ ਦਾ ਭਰਾ ਮੈਂ, ਜੇਬ ਖਾਲੀ ਨਹੀਂ ਰਹਿੰਦੀ ਮੇਰੀ। ਆਹ ਦੇਖੋ, ਪੂਰਾ ਤਿੰਨ ਸੌ ਰੁਪਈਆ। ਮਾਰਦੇ ਗੱਲਾਂ। ਆਹ ਲਓ, ਤੁਹਾਡੇ ਵਾਲਾ ਵੀ ਆਹ ਦਸ ਹਜ਼ਾਰ ਰੁਪਏ ਜੇਬ 'ਚ ਪਾ ਲੈਣਾ, ਬਸ ਖੁਸ਼। ਵੀਰੇ, ਗੱਲ ਪਤਾ ਕੀ ਹੈ? ਮੇਰੀ ਸੋਚ ਇਹ ਹੈ ਕਿ ਆਪਣੇ ਦੋਨਾਂ ਭਰਾਵਾਂ ਦੇ ਵਿੱਚ ਪੈਸਾ ਨਾ ਆਵੇ, ਕਿਉਂਕਿ ਜਿਹੜੇ ਰਿਸ਼ਤਿਆਂ ਦੇ ਵਿੱਚ ਪੈਸਾ ਆਉਂਦਾ ਨਾ, ਉਹ ਰਿਸ਼ਤੇ ਛੇਤੀ ਹੀ ਟੁੱਟ ਜਾਂਦੇ ਨੇ। ਤੇ ਮੈਂ ਤੁਹਾਡੇ ਤੋਂ ਮਰਦੇ ਦਮ ਤੱਕ ਅਲੱਗ ਨਹੀਂ ਹੋਣਾ ਚਾਹੁੰਦਾ। ਅਸੀਂ ਇੱਕੋ ਘਰ ਦੇ ਵਿੱਚ ਦੋਨੋਂ ਭਰਾ ਇਕੱਠੇ ਰਹਿਣਾ ਚਾਹੁੰਦੇ ਹਾਂ ਤੇ ਸਾਡੇ ਇੱਕੋ ਘਰ 'ਚ ਦੋਨੋਂ ਬੱਚੇ ਵੱਡੇ ਹੋਣ ਤੇ ਉਹ ਬੱਚਿਆਂ ਦੇ ਵਿੱਚ ਆਪਸੀ ਪਿਆਰ ਰਵੇ। ਇੱਦਾਂ ਰਿਸ਼ਤੇਦਾਰੀ ਹਮੇਸ਼ਾ ਚੱਲਦੀ ਰਹਿੰਦੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਤੁਸੀਂ ਕੋਈ ਰਿਸ਼ਤਾ ਛੱਡਣਾ ਤਾਂ ਪੈਸਾ ਦੇ ਦਿਓ, ਜੇ ਕੋਈ ਰਿਸ਼ਤਾ ਕੋਲ ਲੈ ਕੇ ਆਉਣਾ ਤਾਂ ਪੈਸਾ ਦੇ ਦਿਓ।
ਪੈਸੇ ਕਰਕੇ ਲੋਕੀ ਤੁਹਾਡੇ ਅਗਰੇ ਮਗਰੇ ਘੁੰਮਦੇ ਰਹੋਗੇ, ਤੇ ਆਪਣੇ ਦੋਨਾਂ ਭਰਾਵਾਂ ਦੇ ਵਿੱਚ ਜੇ ਕੋਈ ਪਿਆਰ ਹੈ, ਕੋਈ ਰਿਸ਼ਤਾ ਹੈ, ਤੇ ਦਿਲੋਂ ਆ, ਪੈਸੇ ਨਾਲ ਨਹੀਂ।
ਮੈਨੂੰ ਰਾਜੇ ਆਪਣੀ ਧੀ ਦੀ ਸਹੁੰ ਲੱਗੇ, ਆਪਣੇ ਵਿੱਚ ਕਦੇ ਵੀ ਪੈਸਾ ਨਹੀਂ ਆਊਗਾ, ਪੈਸੇ ਕਰਕੇ ਕਦੇ ਵੀ ਵਿਗਾੜ ਨਹੀਂ ਪਊਗਾ। ਪਰ ਰਾਜੇ ਤੂੰ ਕਿਤੇ ਆਉਣਾ ਜਾਣਾ ਜਾਂ ਪਾਰਟੀਆਂ ਨਾਲ ਮਿਲਦਾ, ਪੰਜ ਦਸ ਹਜ਼ਾਰ ਰੁਪਇਆ ਜੇਬ 'ਚ ਹੋਣਾ ਜ਼ਰੂਰੀ ਆ ਕਿ ਨਹੀਂ ਜ਼ਰੂਰੀ? ਦੱਸ। ਜੇ ਅਗਲੇ ਨੇ ਕਹਿਤਾ ਵੀ ਕੋਈ ਚੀਜ਼ ਮੰਗਾ ਲਓ ਜਾਂ ਕੁਛ ਵੀ, ਤੂੰ ਮੈਨੂੰ ਫੋਨ ਕਰੇਂਗਾ? ਨਾਲੇ ਜਦੋਂ ਲੱਖਾਂ ਕਰੋੜਾਂ ਦੇ ਸੌਦੇ ਕਰੀਦੇ ਨਾ, ਤੇ ਆ ਤਿੰਨ ਸੌ ਨਾਲ ਨਹੀਂ ਕੁਛ ਬਣਦਾ। ਅਗਲੇ ਨੂੰ ਵੀ ਹੋਣਾ ਚਾਹੀਦਾ ਵੀ ਹਾਂ ਵੀ ਇਹਦੀ ਜੇਬ 'ਚ ਹੈਗਾ ਵੀਹ ਪੱਚੀ ਹਜ਼ਾਰ ਰੁਪਈਆ, ਫਿਰ ਪਾਰਟੀ ਤੇ ਰੋਹ ਪੈਂਦਾ, ਤਾਂ ਇਹ ਨਾ ਬੰਦੇ ਦੀ ਬੁੱਕਤ ਪੈਂਦੀ ਆ। ਨਾਲੇ ਉਹ ਕਮਿਸ਼ਨ ਵਾਲੀ ਗੱਲ ਤੇਰੇ ਦਿਮਾਗ 'ਚ ਫਸੀ ਹੋਈ ਹੈ, ਜੋ ਹੋ ਗਿਆ ਹਵਾ ਗਿਆ ਮਿੱਟੀ। ਨਾਲੇ ਗੱਲ ਸੁਣ, ਅੱਜ ਤੋਂ ਬਾਅਦ ਕੋਈ ਸੌਦਾ ਤੂੰ ਵੇਚਣਾ, ਕਮਿਸ਼ਨ ਲੈਣੀ ਨਹੀਂ ਲੈਣੀ, ਮੈਂ ਨਹੀਂ ਤੈਨੂੰ ਪੁੱਛਣਾ, ਜੋ ਮਰਜ਼ੀ ਕਰ। ਕੀ ਸੋਚੀ ਜਾਂਦਾ?
ਹਾਂ ਵੀਰੇ, ਮੈਂ ਨਾ ਕਿਤੇ ਲੈਣ ਪੜ੍ਹੀ ਸੀ, ਕਹਿੰਦੇ ਘਰ ਦਾ ਜਿਹੜਾ ਵੱਡਾ ਪੁੱਤਰ ਹੁੰਦਾ ਨਾ, ਉਹ ਦੂਜਾ ਪਿਓ ਹੁੰਦਾ। ਅੱਜ ਮੈਨੂੰ ਐਂ ਲੱਗ ਰਿਹਾ ਕਿ ਮੇਰਾ ਪਿਓ ਮੈਨੂੰ ਸਾਹਮਣੇ ਬੈਠ ਕੇ ਸਮਝਾਉਂਦਾ ਪਿਆ ਕਿ ਪੁੱਤ, ਜੇ ਜ਼ਿੰਦਗੀ 'ਚ ਅੱਗੇ ਵਧਣਾ ਨਾ, ਤੇ ਆਪਣੇ ਆਪ ਨੂੰ ਪਹਿਲਾਂ ਹੀ ਪ੍ਰਿਪੇਅਰ ਕਰੋ, ਆਪਣੇ ਅੰਦਰ ਦਾ ਟੈਲੈਂਟ ਪਛਾਣੋ, ਆਪਣੇ ਕੋਲ ਚਾਰ ਛਿੱਲੜ ਰੱਖੋ, ਤਾਂ ਕਿ ਤੁਹਾਨੂੰ ਸਾਹਮਣੇ ਵਾਲਾ ਜੋ ਤੁਹਾਡੇ ਨਾਲ ਗੱਲ ਕਰਦਾ ਨਾ, ਤੁਹਾਨੂੰ ਪਤਾ ਹੋਣਾ ਚਾਹੀਦਾ ਇਹ ਪੱਲੇ ਕੁਛ ਹੈਗਾ। ਤੇ ਇੱਕ ਗੱਲ ਹੋਰ ਵੀਰੇ, ਮੇਰੇ ਅੰਦਰ ਕੀ ਟੈਲੈਂਟ ਹੈ ਕੀ ਨਹੀਂ ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਕਿ ਮੇਰੇ ਕੋਲ ਇੱਕ ਸਪੋਰਟ ਹੈ, ਮੇਰਾ ਵੱਡਾ ਭਰਾ, ਮੇਰਾ ਪਿਓ, ਸਾਰਾ ਕੁਛ ਹੋ ਤੁਸੀਂ। ਤੇ ਮੈਨੂੰ ਇੰਨਾ ਵੀ ਪਤਾ ਲੱਗ ਗਿਆ ਕਿ ਜ਼ਿੰਦਗੀ 'ਚ ਕਦੇ ਵੀ ਤੁਸੀਂ ਮੈਨੂੰ ਭੁੰਜੇ ਨਹੀਂ ਡਿੱਗਣ ਦਿਓਗੇ, ਹਮੇਸ਼ਾ ਆਪਣੇ ਹੱਥਾਂ 'ਤੇ ਚੱਕ ਕੇ ਰੱਖੋਗੇ।
ਠੀਕ ਆ, ਜਿੱਦਾਂ ਮੈਂ ਤੇਰਾ ਖਿਆਲ ਰੱਖਦਾ ਨਾ, ਉਦਾਂ ਤੂੰ ਬੱਚਿਆਂ ਦਾ ਤੇ ਆਪਣੀ ਘਰ ਵਾਲੀ ਦਾ ਵੀ ਖਿਆਲ ਰੱਖ। ਗੱਡੀ ਚੱਕ ਤੇ ਸਾਰਿਆਂ ਨੂੰ ਲੈ ਕੇ ਜਾ, ਮੈਂ ਨਾ ਆਪੇ ਗਾਹਕਾਂ ਨੂੰ ਦਿਖਾ ਦਿੰਦਾ ਪਲਾਟ।
ਚਲੋ ਹੁਣ ਜੇ ਗੱਲ ਖੁੱਲੀ ਹੋ ਆ ਤੇ ਮੈਂ ਗੱਲ ਕਰਨ ਲੱਗਾ ਸੀ ਤੁਹਾਡੇ ਨਾਲ ਵੀ ਅੰਸ਼ੂ ਨੂੰ ਜਾਂ ਭਾਬੀ ਨੇ ਜੇ ਜਾਣਾ ਵੀ ਹੋਇਆ ਤੇ ਇਹਨਾਂ ਨੂੰ ਸ਼ਾਮ ਨੂੰ ਘੁਮਾ ਲਿਆਵਾਂ, ਵੀ ਮੈਂ ਰਾਧਿਕਾ ਨਾਲ ਰਾਧਿਕਾ ਦੇ ਪੇਕੇ ਜਾ ਕੇ ਆਉਣਾ ਸੀਗਾ, ਵੀ ਉੱਧਰ ਵੀ ਲੋੜ ਸੀ ਮੇਰੀ।
ਹਾਂ, ਉਧਰ ਜਾਣਾ ਤਾਂ ਰਾਜੇ ਤੇਰਾ ਕੰਪਲਸਰੀ ਬਣਦਾ, ਤੇ ਜਿਵੇਂ ਤੇਰੇ ਵਾਲੀ ਸਾਡਾ ਘਰ ਸਾਂਭੀ ਬੈਠੀ ਆ ਨਾ, ਤੇ ਤੇਰਾ ਵੀ ਫਰਜ਼ ਬਣਦਾ ਉਹਨਾਂ ਦਾ ਘਰ ਸਾਂਭਣਾ। ਤੇ ਤੂੰ ਕਦੇ ਵੀ ਉਹਨਾਂ ਦਾ ਜਵਾਈ ਬਣ ਕੇ ਨਹੀਂ ਮਿਲਣਾ, ਹਮੇਸ਼ਾ ਉਹਨਾਂ ਦਾ ਪੁੱਤ ਬਣ ਕੇ ਹੀ ਰਹਿਣਾ। ਤੇ ਜੇ ਮੈਨੂੰ ਉਧਰੋਂ ਤੇਰੀ ਕੋਈ ਕੰਪਲੇਂਟ ਆ ਗਈ ਨਾ, ਫਿਰ ਆਪਣਾ ਹਿਸਾਬ ਲਾ ਲਈ।
ਚਲੋ ਠੀਕ ਆ, ਫਿਰ ਮੈਂ ਨਿਕਲਦਾ ਹਾਂ।
ਉਹ ਕਿੱਧਰ ਆ? ਰਾਣੀ ਸੁੰਦਰਾ ਘਰੇ ਲੈ ਕੇ ਜਾ ਤੇ ਇੱਥੇ ਜਾ, ਮੈਂ ਸਕੂਟਰੀ ਤੇ ਚੱਲ ਜਾਊਂਗਾ। ਐਵੇਂ ਹੀ ਆ ਨਾ ਜਵਾਕਾਂ ਨੂੰ ਮਾਰੇਗਾ ਧੁੱਪ 'ਚ। ਪਵਨ।